ਪਰਲ ਸਹਿਜ ਸਾਰੀ ਚਿੱਟ ਫੰਡ ਕੰਪਨੀਆਂ ਦੇ ਹੱਥੋਂ ਲੁੱਟੇ ਲੋਕਾਂ ਨੇ ਜ਼ੋਰਦਾਰ ਰੋਜ ਪ੍ਰਦਰਸ਼ਨ ਕੀਤਾ ਇਨਸਾਫ ਨਾ ਮਿਲਦਾ ਦੇ ਪਰਲ ਪੀੜਤਾ ਦੁਆਰਾ ਪੁਤਲਾ ਸਾੜਿਆ ਗਿਆ ਹਾਏ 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 ਨਾਮ ਸੁਪਰੇ ਹਾਏ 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 ਜ਼ੋਰ ਦੀ ਪਿੱਟੋ ਹਾਏ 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 ਆਦੀਬ ਜੀ ਕੀ ਨਾਮ ਹੈ ਕੀ ਕਹਿਣਾ ਚਾਹੁੰਦਾ ਅੱਜ ਦਾ ਕੀ ਮਾਮਲਾ ਸ੍ਰੀ ਦਾਸ ਸਰਪੇ ਸਿੰਘ ਸੰਧੂ ਜੀ ਚੇਅਰਮੈਨ ਅਨਸਾਫ ਦੀ ਡੈਰ ਖਾਤੇਦਾਰ ਜੀ ਹੰਗਰੀਨ ਪੰਜਾਬ ਅੱਜ ਅਸੀਂ ਜੋ ਜਟਪੰਡ ਪਰਲ ਤੇ ਸਮੇਤ ਸਾਰੀਆਂ ਜਟਪੰਡ ਕੰਪਨੀਆਂ ਜਿਹੜੀਆਂ ਉਹਨਾਂ ਦੇ ਖਿਲਾਫ ਇੱਕ ਸੰਘਰਸ਼ ਵਿੜਿਆ ਸੀਗਾ ਅਸੀਂ ਆਉਣ ਵਾਲੀ 6 ਅਪ੍ਰੈਲ ਨੂੰ ਗਿੱਲ ਰੋਡ ਲੁਧਿਆਣਾ ਦੇ ਵਿਖੇ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ ਐ ਉਸ ਇਕੱਠ ਵਾਸਤੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਤੇ ਬੰਦਾ ਜ਼ਿਲ੍ਹੇ ਦੇ ਵਿੱਚ ਮੀਟਿੰਗ ਸੀ ਵੀ ਛੋਟੀਆਂ-ਛੋਟੀਆਂ ਮੀਟਿੰਗਾਂ ਕਰਕੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ ਤਾਂ ਕਿ ਜਿਹੜਾ ਜਿਹੜੀਆਂ ਰਾਜਨੀਤਿਕ ਪਾਰਟੀਆਂ ਤੇ ਜਿਹੜੀਆਂ ਇਹ ਮਤਲਬ ਲੋਕਾਂ ਨੂੰ ਸੱਜਣਾਂ ਨੂੰ ਪਾਰਟਿਕ ਵਖਾਉਣ ਵਾਲੇ ਲੋਕ ਹੈ ਇਹਨਾਂ ਦਾ ਜਿਹੜਾ ਪਰਦਾ ਫਾਸ਼ ਕੀਤਾ ਜਾਂਦਾ ਕਿਉਂਕਿ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਸਾਨੂੰ ਹਰ ਵਾਰੀ ਇਹ ਲਾਰੇ ਲਾਏ ਜਾਂਦੇ ਆ ਕਿ ਜਦੋਂ ਵੀ ਸਾਡੀ ਸਰਕਾਰ ਆ ਗਈ ਤੁਹਾਨੂੰ ਚਟਪੰਡ ਕੰਪਨੀਆਂ ਦੇ ਇੱਕ ਇੱਕ ਪੈਸਾ ਸਮੇਤ ਵਿਆਜ ਦੇਵਾਂਗੇ ਪਰ ਕੋਈ ਵੀ ਸਰਕਾਰ ਇਸ ਤੇ ਮਤਲਬ ਇੰਪਲੀਮੈਂਟ ਨਹੀਂ ਕਰ ਲੇਗੀ ਸੋ ਅਸੀਂ ਮਤਲਬ ਹੈ ਇਨਸਾਫ ਦੀ ਆਵਾਜ਼ ਤੇ ਇਨਸਾਫ ਦੀ ਲੇਅਰ ਖਾਤੇਦਾਰ ਯੂਨੀਅਨ ਪੰਜਾਬ ਵੱਲੋਂ ਇਹ ਇੱਕ ਜਰੀਆ ਕੀਤਾ ਨਾਲ ਹੋ ਜਿਹੜੀਆਂ ਸੰਘਰਸ਼ ਕਰ ਰਹੀਆਂ ਹੋਰ ਵੀ ਜਥੇਬੰਦੀਆਂ ਇੱਕ ਜਰੀਆ ਕੀਤਾ ਵੀ ਆਪਾਂ ਇੱਕ ਬਹੁਤ ਵੱਡਾ ਕੱਟ ਕਰੀਏ ਤਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਮਤਲਬ ਕਿੰਨੇ ਕੁ ਗਿੰਤੀ ਇਹਨਾਂ ਲੋਕਾਂ ਦੀ ਉਹਦੇ ਹਸਤਾਚਪੰਡਾ ਜਿਲ੍ਹੇ ਦੇ ਵਿੱਚ ਅਸੀਂ ਇੱਕ ਮੀਟਿੰਗ ਕਰਕੇ ਉਸ ਤੋਂ ਬਾਅਦ ਰੋਸ ਮਾਰਚ ਕਰਕੇ ਰੋਸ ਮਾਰਚ ਤੋਂ ਬਾਅਦ ਕੁੱਤਲਾ ਸਿਸਟਮ ਦਾ ਬਦਲਾ ਹੁੱਕੇ ਅਸੀਂ ਕਿਉਂਕਿ ਸਿਸਟਮ ਦੇ ਵਿੱਚ ਬਹੁਤ ਵੱਡੀਆਂ ਖਾਮੀਆਂ ਐ ਉਸ ਸਤੰਦਪਤ ਲਾਪੁਕੇ ਅਸੀਂ ਇਹ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਇਹ ਅੱਜ ਦਾ ਮਾਮਲਾ ਹੈ ਜੀ ਪਰ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਜਿੰਨੇ ਵੀ ਪੀੜਤ ਕੰਪਨੀਆਂ ਤੋਂ ਪੀੜਤ ਲੋਕ ਹੈ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ 6 April 2024 ਨੂੰ ਕੈਨ ਰੋਡ ਲੁਧਿਆਣਾ ਦੇ ਵਿਖੇ ਇੱਕ ਬਹੁਤ ਵੱਡਾ ਵਿਸ਼ਾਲ ਘਟਾ ਹੋਣ ਜਾ ਰਿਹਾ ਹੈ ਵੀ ਉੱਥੇ ਜਿਹੜਾ ਹੈਗਾ ਸਾਰੇ ਸਾਥੀ ਪਹੁੰਚਣ ਤਾਂ ਕਿ ਜਿਹੜੀ ਸਾਡੀ ਆਵਾਜ਼ ਹੈ ਉਨ ਨੂੰ ਉਠਾਇਆ ਜਾ ਸਕੇ ਤੇ ਇਹਨਾਂ ਜਿਹੜੀਆਂ ਅੰਨੀਆਂ ਬੋਲੀਆਂ ਸਰਕਾਰਾਂ ਇਹਨਾਂ ਦੇ ਕੰਨਾਂ ਤੇ ਜੂਨ ਹੀ ਸਰਕਦੀ ਜਿੰਨਾ ਚਿਰ ਅਸੀਂ ਸਾਰੇ ਇਕੱਠੇ ਨਹੀਂ ਹੁੰਦੇਗੇ ਉਨਾਂ ਚਿਰ ਇਹਨਾਂ ਦੇ ਕੰਨਾਂ ਤੇ ਜੂਨ ਹੀ ਸਰਕਦੀ ਸੋ ਮੈਂ ਫੇਰ ਅਪੀਲ ਕਰਦਾ ਹੱਥ ਬੰਨ ਕੇ ਅਪੀਲ ਕਰਦਾ ਸਾਰੇ ਵੀਰ ਸਾਥੀਆਂ ਨੂੰ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਉਹ ਸਾਥੀ ਵੀ ਆ ਕੇ ਜਿਹੜਾ ਹੈਗਾ ਉਸ ਦਿਨ 6 ਪ੍ਰੈਨ ਉਥੇ ਲੁਧਿਆਣਾ ਪੀੜਤ ਲੋਕਾਂ ਦੇ ਹੱਕ ਦੇ ਵਿੱਚ ਇੱਕ ਕੋਰਟ ਦਾ ਫੈਸਲਾ ਆਇਆ ਸੀ ਜਿਸ ਨੂੰ 8 ਸਾਲ ਹੋ ਗਏ ਹੋਏ ਉਸ ਨੂੰ ਲਾਗੂ ਨਹੀਂ ਹੋ ਰਿਹਾ ਇਹ ਇਹਦਾ ਕੀ ਕਾਰਨ ਮੰਨਦੇ ਇਹ ਤਾਂ ਇੱਕ ਚਿੱਟਾ ਹਾਥੀ ਬਣ ਕੇ ਰਹਿ ਗਿਆ ਜੀ ਉਹਨਾਂ ਨੇ ਇੱਕ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ ਸੀ ਲੋੜਾ ਕਮੇਟੀ ਲੋੜਾ ਕਮੇਟੀ ਨੂੰ ਇਹ ਲੱਗ ਰਿਹਾ ਵੀ ਸਹਾਇਤਾ ਇਸੇ ਖੜਦੇ ਵਿੱਚ ਹੈ ਉਹ ਥੋੜੀਆਂ ਥੋੜੀਆਂ ਜ਼ਮੀਨਾਂ ਵੇਚ ਕੇ ਆਪਣੇ ਪੈਸੇ ਖਾ ਰਹੇ ਆ ਆਹ ਹੱਥ ਦੇ ਹੱਥ ਵੇਚ ਰਹੇ ਆ ਲੋਕਾਂ ਨੂੰ ਜਿਹੜਾ ਹੈਗਾ ਇਹਦਾ ਕੋਈ ਫਾਇਦਾ ਨਹੀਂ ਹੋਇਆਗਾ ਸੋ ਜਿਹੜਾ ਸੁਪਰੀਮ ਕੋਰਟ ਦੇ ਫੈਸਲੇ ਦਾ ਵੀ ਅਸੀਂ ਅੱਜ ਇਹ ਹੀ ਗੱਲ ਕੀਤੀ ਹੈ ਵੀ ਉਹ ਹੂ ਬੂ ਲਾਗੂ ਹੋਣਾ ਚਾਹੀਦਾ ਹੈ ਸੋ ਮੈਂ ਇਹਨਾਂ ਕਹਿੰਦਾ ਹੋਇਆ ਸਾਥਕ ਨੂੰ ਫੇਰ ਅਪੀਲ ਕਰਦਾ ਕਿ 6 ਅਪ੍ਰੈਲ ਨੂੰ ਤਾਂ ਸਾਰੇ ਸਬੂਤ ਜੀ ਪੁੱਜ ਕੇ ਵਾਇਰ ਗੁਰਜੀ ਦਾ ਖਾਤਾ ਵਾਇਰ